ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਚੱਲੇ ਆ ਵਿਆਹ ਦਾ ਸੀਧਾ ਲੈਣ। ਕਰਦੇ ਆ ਸਾਰੇ ਬੰਦਿਆਂ ਨੂੰ ਇਕੱਠੇ। ਇੱਧਰ ਠੰਡ ਜੀ ਕਰਕੇ ਬੰਦੇ ਵੀ ਕਾਹਨੂੰ ਉੱਠਦੇ, ਅੱਜ ਤਾਂ ਧੁੱਪ ਵੀ ਰੱਬ ਨੇ ਵਧੀਆ ਕੱਢ ਲਈ ਪੂਰੀ ਘੈਂਟ। ਸਾਰਿਆਂ ਨੂੰ ਪਹਿਲਾਂ ਇਕੱਠੇ ਕਰਕੇ ਲਿਆਉਣਾ ਪਊ ਘਰੋਂ ਘਰੀ, ਫਿਰ ਉਹ ਕਰਦਾ। ਮੰਮੀ ਐਂ ਕਰ, ਤੂੰ ਚਾਹ ਚੂ ਬਣਾ ਕੇ ਰੱਖ, ਮੈਂ ਸਾਰਿਆਂ ਨੂੰ ਲਿਆਉਣਾ ਇਕੱਠੇ ਕਰਕੇ, ਤੇ ਫਿਰ ਆਪਾਂ ਚਾਹ ਪਾਣੀ ਪਿਆ ਕੇ ਉਹਨਾਂ ਨੂੰ ਲੈ ਕੇ ਚੱਲਦੇ ਆ ਮਾਨਸਾ। ਤਿੰਨ ਕੁ ਬੰਦੇ ਸਾਡੀ ਤੇ ਕਮੇਟੀ ਚ ਇਹੋ ਜਿਹਾ ਵੀ ਜਿਨ੍ਹਾਂ ਨੂੰ ਜੇ ਲੈ ਕੇ ਜਾਣਾ ਨਾਲ ਤਾਂ ਦੋ ਤਿੰਨ ਦੋ ਚਾਰ ਘੰਟੇ ਵੇਟ ਕਰਨਾ ਹੀ ਪੈਂਦਾ ਹੈਗਾ। ਆ ਹੁਣ ਬਾਈ ਰਹਿ ਗਿਆ ਇਕੱਲਾ ਤਿਆਰ ਹੋਣ ਤੋਂ, ਬਾਕੀ ਸਾਰੇ ਹੋਏ ਖੜਿਆ। ਹੋਰ ਫਿਰ ਸੈੱਟ ਹੈ? ਠੀਕ ਹੈ। ਬਾਕੀ ਸਾਰੇ ਆਏ ਖੜਿਆ ਬਈ, ਉਹ ਖੜਿਆ ਮੋੜ ਤੇ, ਇਕੱਲਾ ਤੂੰ ਰਹਿ ਗਿਆ ਹੁਣ। ਸਾਡਾ ਸ- ਸਵਰਾਜ ਜਹਾਜ਼ ਤੋਂ ਪਤਾ ਨਹੀਂ ਇਹਨੂੰ ਕੀ ਹੋ ਜਾਂਦਾ, ਪਹਿਲਾਂ ਇਹਨੂੰ ਧੱਕਾ ਲਾ ਕੇ ਸਟਾਰਟ ਕਰਨਾ ਪੈਂਦਾ।
ਇਹ ਨਜ਼ਰ ਲੱਗ ਗਈ ਤੜਕੇ ਤੜਕੇ।
ਹੋਰ ਏ
ਇਹ ਇਹ ਨੱਕ ਫੜ ਲਿਆ ਉਹਦਾ।
ਚੋਕ ਖਿੱਚਿਆ ਤੇ ਯਾਰ। ਆ ਇੱਥੇ ਆ ਇੱਥੇ ਇੱਥੇ ਓ ਓਏ ਹੋਏ, ਥੋੜੀ ਬਚਤ ਰਹਿ ਗਈ ਹੈਂ। ਉਹ ਬਾਈ ਬਣ ਕੇ ਕਿਤੇ ਤੋਂ ਸਮਾਨ ਭਰ ਕੇ ਨਾ ਧੱਕਾ ਲਵਾਈ ਜਾਏ ਉਹ ਉੱਥੇ।
ਇਹ ਚੜਦੀ ਪੈਰ ਚੜ ਕੇ
ਆ ਤਾਂ ਔਖਾ ਹੀ ਹੋ ਗਿਆ
ਆਜੋ ਬਹਿ ਜਾਓ ਹੁਣ।
ਬਾਬਾ। ਐ ਨਾ ਕਹੇ ਹੁਣ ਤਾਂ ਮੈਸੀ ਦਾ ਕੱਢਿਆ ਦਾਗ ਮਸਾਂ ਹੈਂ।
ਹੁਣ ਨਹੀਂ ਉਤਰਦੇ, ਹੁਣ ਨਹੀਂ ਉਤਰਦੇ।
ਜਿਹੜਾ ਕਹਿੰਦੇ ਉਹਦੇ ਨਾਲ ਮੁੰਡਾ ਵਿਆਹ ਵਾਲਾ ਤਾਂ ਹੱਥ ਨਹੀਂ ਲਾਉਂਦਾ ਹੁੰਦਾ, ਪਤਾ ਬਸ ਬੈਠੇ ਵਿੱਚ
ਹਾਂ, ਤੂੰ ਬੈਠਣਾ ਇਕੱਲਾ,
ਤੁਸੀਂ ਲਾਓ ਲਓ ਧੱਕਾ ਧੁੱਕਾ।
ਤੇਰੇ ਨਾਲ ਮੈਂ ਬੈਠਾ। ਚਲ ਓਏ,
ਹਾਂ, ਬੈਗ ਛੇਤੀ ਹੋ ਕਿੱਧਰ ਨੂੰ ਮਰਜ਼ੀ ਕਰੋ।
ਸਾਨੂੰ ਤਾਂ ਸਟਾਰਟ ਚਾਹੀਦਾ, ਕਿੱਧਰ ਨੂੰ ਮਰਜ਼ੀ ਲਾ ਦੇ।
ਓ ਚੱਲ ਚਾਚਾ, ਆਏ ਦੇਖ ਤਾਂ ਇੱਥੇ
ਮੈਨੂੰ ਨਾਲ ਕਹਿੰਦੇ ਬੈਟਰੀ ਨਵੀਂ ਇਹਦੀ ਯਾਰ। ਬੈਟਰੀ
ਇਹਨੇ ਸਾਡੀ ਉਹ ਆਰਲ ਕੱਢਣ ਨਹੀਂ ਦੇਣੀ ਮੈਨੂੰ ਲੱਗਦਾ।
ਕੱਲ ਵੀ ਮਸਾ ਕੀਤਾ ਘਰੇ।
ਇਹ ਸਾਡੇ ਜਿਹੜਾ ਬਾਈ ਜਿਹੜਾ ਨਾਂ ਰੱਖਿਆ ਨਾ ਆਪਣਾ, ਉਹ ਜਾਣ ਨਹੀਂ ਦਿੰਦਾ ਆਪਣੇ ਚੋਂ। ਰੋਗੀਆਂ ਦੇ ਲਾਣੇ ਚ ਸੋਨੀ ਦਾ ਗੱਭਰੂ। ਚਲੋ ਚਲੋ ਚਲੋ, ਆ ਇੱਥੇ
ਫੈਲ ਫਲਾ ਲਾ ਨਾ।
ਆਏ ਕਰੋਗੇ, ਆਏ ਨਾ ਵੀਡੀਓ ਬਣਾ ਯਾਰ ਟਰੈਕਟਰ ਦੀ ਸਾਰਾ।
ਹੋਰ ਯਾਰ ਗੋਰੇ ਬਈ ਯਾਰ ਕੀ ਯਾਰ,
ਚੱਲ ਚੱਲ, ਓਏ ਜਿੱਤ ਗਏ ਜਿੱਤ ਗਏ ਜਿੱਤ ਗਏ ਜਿੱਤ ਗਏ ਜਿੱਤ ਗਏ।
ਇਹ ਇਹ ਨਾਲ ਚਲੇ ਗਏ ਬਈ।
ਆ ਹੋ ਗਿਆ ਸਟਾਰਟ।
ਓਹੋ ਯਾਰ, ਇਹ ਚੱਕਰ ਦਿਖਾ ਕੇ ਨਹੀਂ ਬੇਇੱਜ਼ਤੀ ਕਰਾਈ ਸਾਡਾ ਹੈ।
ਹੋਰ
ਕਰਾ ਦੂ ਇਹੀ ਕਰਨਾ। ਇਹਦਾ ਬੇਇੱਜ਼ਤੀ ਕਰਾਈ ਜਾਂਦਾ, ਇਹਦਾ ਬੇਇੱਜ਼ਤੀ ਕਰਾਈ ਜਾਂਦਾ।
ਇੱਕ ਮੋੜ ਤੇ ਇੱਥੇ ਆਪਣੇ ਹੁੰਦੇ ਵਾਲੇ ਯਾਰ ਲੈ। ਤਾਂ ਕੋਈ ਗੱਲ ਨਹੀਂ, ਸਟਾਰਟ ਤਾਂ ਕਰ ਲੈ ਵੀ।
ਇਹ ਚ ਹੈ ਕੀ?
ਇਹ ਸਰੋਂ ਹੈ।
ਇਹ ਤਾਂ ਠੀਕ ਆ।
ਚਲੋ ਚੱਲੇ। ਲੰਗਰ ਗੈਂਗ ਦਾ ਵੀ ਧੰਨਵਾਦ ਹੈਗਾ। ਉਧਰ ਸਾਡੇ ਵੱਲੋਂ ਪਹਿਲੀ ਪਤਾ ਲੱਗ ਗਿਆ, ਕਹਿੰਦੇ ਲੰਗਰ ਲੱਗਿਆ ਪਿਆ ਗਾ। ਜਿੱਥੇ ਅਸੀਂ ਸੌਦਾ ਲੈਣ ਆਏ ਉੱਥੇ ਲੰਗਰ ਲੱਗਿਆ ਪਿਆ।
ਸੀਧੀ ਦੁਕਾਨ ਕੋਲੇ ਲੰਗਰ ਆ, ਸੀਧੀ ਦੁਕਾਨ।
ਤੇ ਹੁਣ ਸਾਰਿਆਂ ਨੂੰ ਪਹਿਲਾਂ ਕਹਿੰਦੇ ਲੰਗਰ ਬੰਨੀ ਜਾਂਦੇ ਆ, ਬਾਕੀ ਕੰਮ ਫੇਰ ਦੇਖਦੇ ਆ। ਬਾਕੀ ਦੇਖਦੇ ਆ ਆਪਣਾ ਕੀ ਕੁਝ ਪਾ ਕੇ ਰੱਖਿਆ ਪਿਆ। ਉਹ ਤਾਂ ਕਹਿੰਦੇ ਸੀ ਸਮਾਨ ਤੁਹਾਡਾ ਸਾਰਾ ਪਾਇਆ ਪਿਆ, ਆਹ ਕੱਢਿਆ ਪਿਆ ਸਮਾਨ ਆਪਣਾ ਤਾਂ।
ਪਾਇਆ ਪਿਆ।
ਚਲੋ ਚੱਕੋ ਝੋਟੋ। ਦੋ ਦੂ ਨਾਲ ਨਹੀਂ ਇਹਦਾ ਕੋਈ ਬਣਦਾ,
ਤੇ ਭਾਈ ਆਪ ਜੀ ਤਾਂ ਨੇੜੇ ਅਸੀਂ।
ਦੋ ਨਾਲ ਕੀ ਬਣੂ? ਇਹਨੂੰ ਖਾਸੀਆਂ ਧਾਰ।
ਵਾਹ ਆਪ ਵੀ ਕਹਿ ਰਹੇ, ਮੈਂ ਵੀ ਖਾਣਾ ਗਾ।
ਮੈਂ ਵੀ ਖਾਣਾ, ਮੈਂ ਵੀ ਮੁੱਕਰੀ ਨਹੀਂ।
ਆਹ ਓਏ
ਹਾਂ, ਤੁੱਕੀ ਕੱਢੀ ਜਾਂਦਾ ਲੰਗਰ ਦੀ। ਉਹ ਆਪਾਂ ਨੂੰ ਭਾਲੀ ਨਾ ਜਾਂਦੇ ਹੁਣ, ਕਹਿੰਦੇ ਵਾਲਾ ਉੱਧਰ ਜਾ ਕੇ ਆਓ। ਖੜੇ ਕਹਿੰਦੇ ਸਾਡਾ ਇੱਕ ਬੰਦਾ ਵਾਲੇ ਰਹਿੰਦਾ, ਤੁੱਕੀ ਕੱਢਦਾ ਜਮਾ ਸਾਰਾ ਪਿੱਛੇ ਪਿੱਛੇ ਨੰਬਰ ਹੈ। ਤਾਰੀ ਦਿੱਤੀ ਪਲੇਟ ਬਈ, ਮੈਨੂੰ ਤਾਂ ਐ ਸੀਗਾ ਸਵਾਦ ਆ ਗਿਆ।
ਸਵਾਦ ਆ ਗਿਆ, ਸਵਾਦ।
ਮੈਨੂੰ ਤਾਂ ਐ ਸੀ ਮੈਂ ਮਸੀਂ ਔਖੀ ਆਉਣਗੇ। ਉਧਰ ਸਾਡੇ ਬੰਦੇ ਡਿੱਕੀ ਜਾਂਦੇ ਵੀ ਆ ਜਾਓ ਛੇਤੀ। ਕੜਾਈ ਜਾਂਦੇ ਠੰਡੇ ਠੰਡੇ। ਹਲੇ ਵਿਆਹ ਵਿਆਹ ਦੇ ਵਿੱਚ ਬਈ ਉਹ ਨਿਕਲੇ ਫੇਵਰੇਟ ਚੀਜ਼ਾਂ ਕੋਕਾਂ ਦੀ ਧੁੱਕੀ ਕੱਢਣੀ ਆ।
ਹਾਏ ਹਾਏ ਓਏ ਕੋਕਾ ਕੋਲਾ ਹੁਣ ਕਰਾਂਗੇ ਹਾਜ਼ਮੇ।
ਹਾਂ ਜਿਵੇਂ ਹਾਂ, ਪਹਿਲਾਂ ਇੱਕ ਬੋਤਲ ਆਪ ਹੀ ਖੋਲੋ।
ਓਏ
ਮੁੰਡੇ ਨੂੰ ਐ ਪੂਰੀਆਂ ਤਿਆਰੀਆਂ ਖਿੱਚਣੀਆਂ ਪੈਂਦੀਆਂ। ਦੇਖੋ ਤੇਲ ਤੂਲ ਕਢਾਉਣ ਵਾਸਤੇ ਵੀ ਆਪ ਹੀ ਆਏ ਆ ਅਸੀਂ। ਸੈੱਟ ਹੈ ਚੌਂਤੀ ਕਿਲੋ ਹੋ ਗਈ ਆ, ਨੋਟ ਕਰ ਲਾ ਚੰਗਾ।
ਚੌਂਤੀ ਕਿਲੋ ਹੋ ਗਈ, ਚੌਂਤੀ ਕਿਲੋ
ਤੇ ਆਹੋ ਆਗਾ ਆਪਣਾ ਇਹ ਚ ਕੱਢ ਦੇ ਚੰਗਾ।
ਆਲਾ ਸਾਡੇ ਕੋਲ।
ਠੀਕ ਆ, ਅਸੀਂ ਉੱਥੇ ਪਵਾ ਲਈਏ ਸਿੱਧਾ। ਕਿੰਨੇ ਕੁ ਟਾਈਮ ਚ ਕੱਢਦੇ ਆ ਦੱਸ?
ਬਸ ਬਾਈ
ਜਦੋਂ ਮਰਜ਼ੀ ਆ ਜੀ ਬਾਈ ਯਾਰ।
ਲਾਈਟ ਤਾਂ ਹੈ ਨਹੀਂ ਇਸ ਲੋਟ ਤਾਂ ਦੋ ਦਿਨ ਵੀ ਕੱਢ ਦਿੰਦੇ ਤੂੰ ਹੈ।
ਦੋ ਘੰਟੇ ਤੱਕ ਪੱਕਾ ਕੱਢ ਕੇ ਦੇਵਾਂਗਾ ਤੁਹਾਨੂੰ।
ਠੀਕ ਆ, ਚੱਲ ਕੋਈ ਗੱਲ ਨਹੀਂ, ਚਾਹੀ ਚੱਲ ਚੱਲ ਬਾਈ ਚੱਲ ਗਈ।
ਚਲੋ।
ਆ ਇੱਕ ਸਕੂਟਰੀ ਇਹੋ ਜਿਹੀ ਫੜਾਤੀ ਪਤੰਦਰ ਦੀ, ਕਦੇ ਰੇਸ ਫੜ ਲੈਂਦੀ, ਕਦੇ ਫੜਦੀ ਨਹੀਂ। ਚੱਕ ਦੋ ਫੱਟੇ। ਵੈਰੀ ਗੁੱਡ ਝੋਟਿਓ। ਬੱਬੂ ਜੇ ਕੰਮ ਕਰਾਇਆ ਮੈਂ ਵੀ ਤੇਰੇ ਵਿਆਹ ਜਾਈ ਭੱਜ ਭੱਜ ਕੰਮ ਕਰਾਂ।
ਉਹ ਆ ਮੈਂ ਤਾਂ ਰੱਜ ਜਾ ਦੇ ਲਿਆ ਯਾਰ।
ਹਾਂ
ਵਿਆਹ ਜਾਣਾ ਕੱਲ।
ਮੂਰੇ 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 ਜਦੋਂ ਝੋਟਿਓ ਕੰਮ। Very good. ਚੱਲ ਚੱਲ ਬੱਬੂ ਜ਼ੋਰ ਲਾਓ। ਚੌਧਰੀ ਪੂਰੇ ਚੌਧਰੀ ਪੂਰੇ ਉਹ ਝਾਰਿਆ ਉਹ ਆਪ ਹੀ ਕੱਢੀ ਜਾਂਦਾ ਸਮਾਨ ਅੰਦਰੋਂ।
ਤੇਰਾ ਆ ਆ ਆ ਦੇਖੀ ਮਾਣੀ, ਇਹਦਾ ਕੀ ਮੱਝ ਗਿਆ, ਕੀ ਮੱਝ ਗਿਆ ਤੇਰਾ?
ਹਾਂ ਚੱਕ ਲਾ ਫਿਰ ਠੰਡਾ।
ਇਹ ਥੋੜਾ ਪੀਤਾ ਜਾਊਗਾ। ਹਾਂ ਐ ਲੱਗਦਾ ਮੈਂ ਚੂਹੀ ਪਾ ਦੇਣਾ।
ਚੌਧਰੀ ਕੱਲੀ ਕੱਲੀ ਚੀਜ਼ ਬਣਾਈ ਜਾਂਦਾ ਕੋਲੇ ਖੜ ਖੜਾ ਨਾ। ਲੈ ਲਓ ਆ ਕੋਲਗੇਟ ਵੀ ਖਾਸੇ ਲੈ ਲਓ।
ਦੁਕਾਨ ਵੀ ਦੇਖੀ ਹੁੰਦੀ ਪਈ।
ਹਾਂ,
ਮੀਂਹ
ਉਹ ਆਪੋ ਆਪਦੇ ਹੋਣਗੇ ਸਾਰਿਆਂ ਕੋਲ, ਕੋਈ ਨਹੀਂ ਕਿਸੇ ਦਾ
ਹੁਣ ਕਰ ਦੇਣਗੇ ਸਾਫ, ਦੇਖੀ।
ਮੋਟੇ ਵਰਗੇ ਪੂਰੇ ਤਾਕਤ 'ਚ ਹੀ ਖੜਿਆ ਵੀ ਕਦੋਂ ਕੀ ਚੱਕੀਏ। ਹਾਂ ਹਾਂ, ਲਾ ਲਓ ਲਾ ਲਓ, ਆਪਣੀ ਦੁਕਾਨ ਹੈ ਯਾਰ, ਲਾ ਲਓ ਲਾ ਲਓ ਲਾ ਲਓ। ਹਾਂ ਹਾਂ
ਛੋਟੇ ਕੋਕ ਚੱਲ ਪਏ।
ਹਾਂ, ਇਹ ਪਾਣੀ ਦੀ ਥਾਂ ਤੇ ਰੱਖਣੇ ਨੇ ਉਹਦੇ। ਤਾਂ ਮੁੰਡਾ ਕਹਿੰਦਾ ਸਪੈਸ਼ਲ ਸੱਦਿਆ ਸਮਾਨ ਧਰਾਉਣ ਨੂੰ।
ਨਾ ਹੋਰ ਕਾਰੋਬਾਰ ਕਿਵੇਂ ਜੀ?
ਇਹਨੂੰ ਲਾਓ ਬਈ ਨਾਲ।
ਕਾਰੋਬਾਰ ਵਧੀਆ ਜੀ, ਵਧੀਆ ਜਮਾ।
ਘਰ ਬਾਰ ਤਾਂ ਲੋੜ ਆ, ਤੂੰ ਦੱਸ, ਤੂੰ ਠੀਕ ਆ?
ਠੀਕ ਆ ਜਮਾ।
ਹੋਰ ਘਰੇ ਸੈੱਟ ਆ? ਸਪੈਸ਼ਲ ਬੁਲਾਇਆ ਭੂਆ ਦੇ ਮੁੰਡੇ ਨੂੰ, ਕਹਿੰਦੇ ਸਮਾਨ ਧਰਾ ਕੇ ਜਾ। ਲਾ ਧਰੀ ਚੱਲ ਸਮਾਨ, ਝੋਟਾ ਨਾਲ ਲੱਗ, ਐਵੇਂ ਨਹੀਂ ਛੱਡਣਾ
ਹਰਵੀਰ ਨਹੀਂ ਆਇਆ ਉਹ?
ਹੈ।
ਹਰਵੀਰ ਤੇ ਉਹ ਸਣੀ ਦੇ ਵਾਲੋ ਦੂਜਾ ਖੜੀ ਖੜੀ
ਹਰਵੀਰ ਤਾਂ ਉਹਦਾ ਘਰੇ ਆ, ਸਨੀ ਦਾ ਉਹ ਵੀ ਘਰੇ ਆ।
ਕਰੀ ਆ ਉਹ।
ਹਾਂ, ਉਹ ਕਹਦਾ ਨਲਕਾ ਪੱਟਣ ਚ ਬੀਜੀ ਆ, ਸਨੀ ਦਾ ਤਾਂ ਘਰੇ ਹੈਗਾ। ਉਹ ਬ్రో ਬਾਹਰਲੀ ਟਰਾਲੀ
ਸਹੀ ਗੱਲ ਹੈ। ਬੁਲਟ
ਬੋਲਟ ਲਿਆਉਣਾ।
ਬੁਲਟ ਲਿਆਉਣਾ ਬਾਈ ਨੇ, ਬੁਲਟ ਲਿਆਉਣਾ।
ਹਾਂ ਲੈ ਆਓ।
ਚੱਲ
ਇੱਕ ਵੀਹ ਪੂਰਾ ਦੁਬਾਰੇ ਕਰ।
ਹਾਂ
ਹਾਂ, ਅੱਜ ਵੀ ਇੱਕ ਦਾ ਬਾਈ ਦਾ ਬੁਲਟ ਲਿਆਉਣਾ ਅੱਜ।
ਹਾਂ ਹਾਂ,
ਅੱਜ ਨਹੀਂ, ਵਿਆਹ ਤੋਂ ਬਾਅਦ।
ਲੈ ਯਾਰ, ਹੁਣ ਵਿਆਹ ਤੋਂ ਬਾਅਦ ਆ ਗਿਆ, ਫਿਰ ਤੂੰ ਮੁੱਕਰ ਜਾਏਗਾ। ਤੂੰ ਤਾਂ ਘੰਟੇ ਦੀ ਸਵਾਰੀ ਨਹੀਂ ਤੇਰੀ, ਤੂੰ ਫੇਰ ਵੀ ਵਿਆਹ ਤੋਂ ਬਾਅਦ ਕਹੀ ਜਾਂਦਾ।
ਸਹੀ ਗੱਲ ਹੈ,
ਆਹ ਪੈਸੇ ਹੈਗੇ ਹੁਣ ਆਪਣੇ ਕੋਲ।
ਠੀਕ ਗੱਲ ਹੈ।
ਪੈ ਐਂ ਕਰ, ਪੈਸੇ ਆ ਵੀ ਚੱਲ ਇਹ
ਪਰ ਟਰਾਲੀ ਦਾ ਲਾਹਾ ਤੱਕ ਦੇਣ ਲਿਆਂਦੀ ਦਾ ਨਾ, ਵਿੱਚ ਹੀ ਫੀਡਾਂ ਫੂਡਾਂ ਵੀ ਕਹਿੰਦੇ ਚੱਕ ਲਓ ਅੱਜ ਹੀ।
ਕਟਰਾਂ ਬਚਣਾ ਸਾਰੀਆਂ ਲੈ ਗਏ।
ਸਾਰੀਆਂ ਲੈ ਗਏ।
ਹੁਣ
ਦੋ ਬੋਰੀਆਂ ਕਟਰੂ ਵਾਲੀਆਂ ਧਰ ਲਈਆਂ, ਕਹਿੰਦੇ ਚੱਕ ਦੋ, ਕਾਰ ਗਿੱਲੀ ਪਾਉਣੇ ਆ, ਮੱਝਾਂ ਨੂੰ ਵੀ ਨਿਆਰਾ ਆਰਾ ਲਿਆ ਕੇ ਦੇਣਾ, ਸਿਰੇ ਵਾਲੀ ਫੀਡ ਪਵਾਉਣੀ ਆ, ਦੁੱਧ ਵੀ ਫੇਰ ਹੀ ਦੇਣੇ ਆ, ਫੇਰ ਹੀ ਖੋਆ ਨਿਕਲੂ ਬਈ ਯਾਰ। ਬੱਚੇ ਨੇ ਮੈਨੂੰ ਲੱਗਦਾ ਕਦੇ ਜਵਾਕ ਨੂੰ ਆਦੇ ਨੂੰ ਕੁਲਚਾ ਨਹੀਂ ਲਿਆ ਕੇ ਦਿੱਤਾ ਹੁਣ। ਹੁਣ ਵਿਆਹ ਹੈਗਾ ਹੱਡ ਲਾ ਤੇ ਉਹ ਨੂੰਹ ਤੇ ਨੂੰਹ ਨੇ ਮੰਗਾਇਆ ਤੇ ਭੱਜ ਕੇ ਲੈ ਕੇ ਆਇਆ।
ਹੁਣ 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 ਇਹਦੀ ਨੌ ਨੇ ਮੰਗਾਏ ਆ ਕੁਲਚੇ ਤੇ ਲੈ ਕੇ ਵੀ ਵਧੀਆ ਸਿਰੇ ਵਾਲੀ ਰੇਹੜੀ ਤੋਂ ਆਇਆ।
ਹਾਂ ਹਾਂ ਹਾਂ, ਆਹ ਕਬੀਲਦਾਰੀਆਂ ਆਵਾਜ਼ਾਂ ਨੇ ਬਾਬਾ, ਤੇਰੇ ਤੇ ਵੀ ਟਾਈਮ ਆਉਣ ਵਾਲਾ, ਤੈਨੂੰ ਵੀ ਲਿਆ ਕੇ ਦੇਣੇ ਵਿਆਹ ਕਰਨੇ ਕੁਲਚੇ ਬਰਗਰ ਖਾਣ ਦੇ ਸ਼ਕੀਨ ਨੇ ਸਹੀ ਗੱਲ ਹੈ ਨਾ?
ਰੋਜ਼ ਦਾ ਗਾਹਕ ਸਾਡੇ। ਸਹੀ ਗੱਲ ਹੈ, ਸਹੀ ਸਹੀ ਗੱਲ ਹੈ। ਹਾਂ,
ਕਿਉਂ ਅੱਜ ਕੱਲ ਇਹ ਤਾਂ ਮੈਂ
ਫੁੱਫੜ ਬਾਜੇ ਤੋਂ ਖਵਾ ਦਿੰਦਾ ਕੁਛ।
ਉਹ ਇਹਦਾ ਪੂਰੀਆਂ ਪਾਈਆਂ ਓਕੇ ਗੱਲਬਾਤ ਆ।
ਕਿਹਾ। ਹਾਂ
ਸਾਡਾ ਤਾਂ ਵੱਡਾ ਪ੍ਰੋਗਰਾਮ ਹਜੇ ਵਿੱਚ ਪਿਆ ਵਿਆਹ ਵਾਲਾ।
ਹਾਂ, ਵਿਆਹ ਦੇ ਵਿੱਚ ਕੱਢਾਂਗੇ ਕਢੇਲਾ ਦੇ, ਅਸੀਂ ਤਾਂ ਇਹਦੇ ਸਾਰਾ ਸਮਾਨ ਆਪਦਾ ਓਕੇ ਕਰ ਰੱਖਿਆ। ਰਹਿਣ ਦੋ ਉੱਥੇ ਸਾਰਾ ਬਰਾਂਡੇ ਸਮਾਨ।
ਕਿੱਥੇ? ਇੱਥੇ ਲਾ ਯਾਰ ਸਾਰੇ ਯਾਰ।
ਭੱਜ ਜਾਣਗੇ।
ਹਾਂ, ਚੁਗਲੀਆਂ ਚੱਲੀ ਜਾਂਦੀਆਂ ਸੀ ਹੁਣ। ਫਿਰ ਮੈਂ ਕਿਹਾ ਮੈਂ ਵੀਡੀਓ ਚਲਾਉਣਾ ਹੈਗਾ, ਐ ਨਹੀਂ ਇਹ ਗੀਤ ਗੀਤਾਂ ਤੇ ਨਹੀਂ ਆਉਂਦੇ ਐਸ ਲੋਟੇ, ਹੁਣ ਤਾਂ ਗੱਲਾਂ ਹੀ ਚੱਲੀ ਜਾਂਦੀਆਂ ਅੱਜ ਤਾਂ ਕੱਲੀਆਂ। ਗੀਤਾਂ ਵਾਲੇ ਪਾਸੇ ਮੋੜੋ ਭਾਈ ਰੁੱਖ, ਗੀਤਾਂ ਵਾਲੇ ਪਾਸੇ ਮੁੱਖ- ਰੁੱਖ ਮੋੜੋ।
ਵੀਰਾ ਕੋੜੀਆਂ ਵਗਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ, ਕੋੜੀਆਂ ਵਗਦੀਆਂ ਵੇ।
ਵੇ ਗੰਗਾ ਜਮਨਾ ਤੋਂ ਪਾਰ ਵੀਰਾ, ਕੋੜੀਆਂ ਵੀ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ, ਕੋੜੀਆਂ ਵੀ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ।
ਅਸਲੀ ਗਾਇਕ ਦਾ ਇੰਤਜ਼ਾਰ ਹੋ ਰਿਹਾ ਜੀ, ਪਹੁੰਚ ਚੁੱਕੇ ਨੇ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਭਾਣਜਾ ਵੀ ਮੰਡੀ ਦਾ, ਭਾਣਜਾ ਉਹਦਾ ਭਾਣਜਾ ਮਨਦੀਪ ਦਾ।
ਬੈਠੋ ਬੈਠੋ ਬੈਠੋ। ਅੱਛਾ, ਆ ਜਾਓ ਆ ਜਾਓ, ਬੈਠੋ ਬਾਈ ਜੀ, ਸਵਾਗਤ ਹੈ ਤੁਹਾਡਾ ਵੀ।
ਤੂੰ ਇੱਧਰ ਲੰਘ ਜਾ।
ਸੁਣਿਆ ਸੀਗਾ?
ਡੈਡੀ ਨੂੰ ਪੁੱਛੀ ਜਾਂਦੇ।
ਉਹ ਤਾਂ ਸੱਪ ਵਾਂਗੂ ਫੜ ਚੱਕੇ ਬੈਠੇ।
ਹਾਂ।
ਸੁਣੀ ਸੁਣੀ ਗਿਆ ਉਹ ਬੋਲੀ।
ਪੱਕੀ ਗੱਲ ਆ, ਘੱਗਰੇ ਪਾਉਣੇ ਆ, ਟਿੱਕੇ ਲਾਉਣੇ ਸੱਚੀ ਸਾਰੀਆਂ ਨੇ।
ਹਾਂ, ਲਾ ਲਿਓ ਲਾ ਲਿਓ, ਵਧੀਆ।
ਨਹੀਂ ਕਰ ਬੋਲੀਆਂ ਵੀ ਸੁਣੀਆਂ ਥੋੜੀਆਂ ਥੋੜੀਆਂ।
ਸੁਣੀਆਂ ਕਹਿੰਦਾ ਬੋਲੀਆਂ। ਸਾਰੇ ਚੱਲੇ ਹੁਣ ਬੀਬੀ ਕਰਨ। ਹਾਂ ਹਾਂ।
ਨਾ ਉਹ ਕਹਿੰਦਾ ਮੈਂ ਨਹੀਂ ਕਿਹਾ ਵੀ ਵਗ ਜਾਓ, ਕਹਿੰਦੀ ਕਹਿੰਦੀ ਹਰਪ੍ਰੀਤ।
ਬਾਏ ਸਾਰਿਆਂ ਨੂੰ,
Good night.
Good night.
ਤੇਰੇ ਵਿੱਚ ਹੀ ਆਊਗੀ ਮਨਦੀਪ ਸਾਰਾ ਕੁਛ। ਉਧਰ ਮਾਸੀ
ਬਾਏ। ਨਹੀਂ ਨਹੀਂ, ਅੱਧੇ ਇੱਧਰ ਵਾਗੇ, ਅੱਧੇ ਇੱਧਰ ਵਾਗੇ, ਅੱਧੇ ਇੱਧਰ ਵਾਗੇ। ਜੀ ਲੱਗਿਆ ਰਹਿੰਦਾ ਨਾ ਮੰਮੀ।
ਵਗ ਜੇਂਗੀ ਤੇਰੀ ਮਾਸੀ।
ਹਾਂ ਮਾਸੀ, ਜਾ ਆਵਾਂ ਮੈਂ? ਠੀਕ ਹੈ ਠੀਕ ਹੈ ਠੀਕ ਹੈ। ਜੀ ਲਵਾ ਕੇ ਸਾਰੇ ਵਗ ਜਾਂਦੇ ਆ ਨਾ ਮੰਮੀ। ਚੌਧਰੀ ਵੀ ਬੈਠਾ ਸੁਣੀ ਜਾਂਦਾ ਸੀਗਾ। ਵਧੀਆ ਲਵਾ ਕੇ ਬਾਗੇ ਤੇ ਵਧੀਆ। ਅੱਜ ਕੱਲ ਤੋਂ ਆਉਣਾ ਮੰਮੀ, ਗਿੱਧਾ ਸਟਾਰਟ ਕਰਾਂਗੇ ਨਾ?
ਹੋਰ।
ਕੱਲ ਤੋਂ ਗਿੱਧਾ ਸਟਾਰਟ ਕਰਾਂਗੇ, ਗਿੱਧੇ ਵਾਲੇ ਬਲੌਗ ਦੇਖਣ ਨੂੰ ਮਿਲਣਗੇ। ਅੱਜ ਸੀਧਾ ਸੁੱਧਾ ਵੀ ਲੈ ਆਏ ਤੇ ਅੱਜ ਥੋੜੀ ਸਾਡੇ ਬੰਦੇ ਨੂੰ ਕਾਹਲੀ ਸੀ ਕਿਉਂਕਿ ਸਾਰਿਆਂ ਨੇ ਵਿਆਹ ਤੇ ਜਾਣਾ ਸੀਗਾ। ਤੇ ਅੱਜ ਥੋੜੀ ਪ੍ਰੈਕਟਿਸ ਕਰਕੇ ਦੇਖੀ ਗਿੱਧੇ ਦੀ, ਕਹਿੰਦੇ ਕੱਲ ਨੂੰ ਗਿੱਧਾ ਪਾਵਾਂਗੇ। ਅੱਜ ਥੋੜੀ ਥੋੜੀ ਪਹਿਲਾਂ ਪ੍ਰੈਕਟਿਸ ਕਰਕੇ ਦੇਖਿਆ।
ਕੱਲ ਮੰਜੇ ਸਾਰੇ ਚੱਕ ਲਾਂਗੇ, ਖੁੱਲਾ ਜਿਹਾ ਥਾਂ ਹੋ।
ਹਾਂ, ਖੁੱਲਾ ਜਿਹਾ ਥਾਂ ਹੋ ਗਿਆ ਜਦੋਂ ਉੱਥੇ ਫਿਰ ਗਿੱਧਾ ਪਾਵਾਂ ਪਾਉਣਗੇ ਕਹਿੰਦੇ ਸਾਰੇ ਜਾਣੇ। ਤੇ ਐਦਾਂ ਹੀ ਸਾਰੇ ਬਲੌਗ ਨੂੰ ਪਿਆਰ ਦਿੰਦੇ ਰਹੋ।
ਬਾਹਰ ਡਾ ਕੇ ਪਾ।
ਕੱਲ ਤੋਂ ਤੁਹਾਨੂੰ ਹੁਣ ਗਿੱਧੇ ਵਾਲੇ ਬਲੌਗ ਦੇਖਣ ਨੂੰ ਮਿਲਣਗੇ। ਤੇ ਜੋ ਵੀ ਹੁਣ ਚੱਲੂਗਾ, ਬਸ ਹੁਣ ਤਾਂ ਵਿਆਹ ਚੱਲ ਹੀ ਪਿਆ ਹੈਗਾ, ਸਾਰੇ ਚਾਰ ਦਿਨ ਤਾਂ ਵਿਆਹ ਦੇ ਵਿੱਚ ਰਹਿ ਗਏ ਹੈਗੇ। ਤੇ ਕੱਲ ਨੂੰ ਆਪਾਂ ਗਿੱਧੇ ਵਾਲਾ ਬਲੌਗ ਬਣਾਵਾਂਗੇ ਤੇ ਬਹੁਤ ਘੈਂਟ ਘੈਂਟ ਤੁਹਾਨੂੰ ਬੋਲੀਆਂ ਸੁਣਨ ਨੂੰ ਮਿਲਣਗੀਆਂ। ਤੇ ਐਦਾਂ ਹੀ ਬਲੌਗ ਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਤੇ ਆਪਾਂ ਮਿਲਦੇ ਹਾਂ ਹੁਣ ਅਗਲੇ।